Punjab ਦੇ ਮੁੰਡੇ ਕੁੜੀਆਂ ਹੁਣ ਵਿਦੇਸ਼ਾਂ ਵਿੱਚ ਵੀ ਆਪਣਾ ਨਾਮ ਰੌਸ਼ਨ ਕਰ ਰਹੇ ਨੇ। ਸਾਡੇ ਲਈ ਇਹ ਬੜੇ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਸਾਨੂੰ ਸੁਣਨ ਨੂੰ ਮਿਲਦਾ ਕਿ ਸਾਡੇ ਧੀਆਂ ਪੁੱਤ ਵਿਦੇਸ਼ਾਂ ਵਿੱਚ ਵੀ ਮੱਲਾਂ ਮਾਰ ਰਹੇ ਨੇ। ਜੀ ਹਾਂ, ਅਜਿਹੀ ਇੱਕ ਖਬਰ ਸਾਹਮਣੇ ਆਈ ਹੈ ਪਿੰਡ ਬਡਰੁੱਖਾਂ ਤੋਂ, ਜਿੱਥੇ ਬਡਰੁੱਖਾਂ ਦੀ ਦੋਹਤੀ ਨੇ ਕੈਨੇਡਾ ਪੁਲਿਸ ਵਿੱਚ ਭਰਤੀ ਹੋ ਕੇ ਆਪਣੇ ਪੂਰੇ ਪਿੰਡ ਦਾ ਮਾਣ ਵਧਾਇਆ ਹੈ। ਬਡਰੁੱਖਾਂ ਦੀ ਇਸ ਦੋਹਤੀ ਨੂੰ ਕੈਨੇਡਾ ਵਿੱਚ ਜੇਲ੍ਹ ਸੁਪਰਡੈਂਟ ਦੀ ਨੌਕਰੀ ਮਿਲੀ ਹੈ। ਸੰਗਰੂਰ ਨੇੜਲੇ ਪਿੰਡ ਬਡਰੁੱਖਾਂ ਦੀ ਦੋਹਤੀ ਸਤਵੀਰ ਕੌਰ ਅਤਰ ਸਿੰਘ ਵਾਲਾ ਨੇ ਕੈਨੇਡਾ ਦੀ ਪੁਲਿਸ ਵਿੱਚ ਬਤੌਰ ਜੇਲ੍ਹ ਸੁਪਰਡੈਂਟ ਭਰਤੀ ਹੋ ਕੇ ਆਪਣੇ ਦਾਦਕਿਆਂ, ਨਾਨਕਿਆਂ ਅਤੇ ਪੰਜਾਬ ਸਮੇਤ ਪੂਰੇ ਭਾਰਤ ਦਾ ਸਿਰ ਮਾਣ ਨਾਲ ਉੱਚਾ ਕੀਤਾ ਹੈ। ਪਿੰਡ ਵਾਸੀਆਂ ਅਤੇ ਨਾਨਕਿਆਂ ਵਿੱਚ ਡਾਢੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਪਿੰਡ ਬਡਰੁੱਖਾਂ ਦੀ ਜਿੱਥੋਂ ਦੀ ਦੋਹਤੀ ਸਤਵੀਰ ਕੌਰ, ਜੋ ਕਿ ਦੋ ਹਜ਼ਾਰ ਅਠਾਰਾਂ ਵਿੱਚ ਕੈਨੇਡਾ ਗਈ ਸੀ ਅਤੇ ਪੜ੍ਹਾਈ ਉਪਰੰਤ ਉਸ ਨੂੰ ਸਰਕਾਰੀ ਬੱਸ ਡਰਾਈਵਰ ਦੀ ਨੌਕਰੀ ਮਿਲ ਗਈ। ਲੜਕੀ ਦੇ ਮਾਮੇ ਨੇ ਦੱਸਿਆ, ਜਦੋਂ ਸਾਡੀ ਭਾਂਜੀ ਸਾਨੂੰ ਵੀਡੀਓ ਭੇਜਦੀ ਸੀ ਤਾਂ ਸਾਨੂੰ ਉਸ ਨੂੰ ਦੇਖ ਕੇ ਬੜਾ ਮਾਣ ਮਹਿਸੂਸ ਹੁੰਦਾ ਸੀ। ਉਹਨਾਂ ਦੱਸਿਆ, ਸਤਵੀਰ ਕੌਰ ਪੜ੍ਹਾਈ ਵਿੱਚ ਵੀ ਬਹੁਤ ਮਿਹਨਤੀ ਅਤੇ ਹੋਣਹਾਰ ਸੀ। ਉਸ ਨੇ ਡਾਕਟਰੀ ਦੀ ਪੜ੍ਹਾਈ ਵੀ ਕੀਤੀ ਹੋਈ ਸੀ। ਲੜਕੀ ਦੇ ਪਿਤਾ ਨੇ ਕਿਹਾ, ਸਾਨੂੰ ਧੀਆਂ ਦੇ ਪੈਦਾ ਹੋਣ ਤੇ ਖੁਸ਼ੀ ਮਹਿਸੂਸ ਕਰਨੀ ਚਾਹੀਦੀ ਹੈ। ਉਸਨੇ ਦੱਸਿਆ ਕਿ ਉਹ ਆਪਣੇ ਆਪ ਨੂੰ ਭਾਗੀਸ਼ਾਲੀ ਸਮਝਦਾ ਹੈ ਕਿ ਉਸ ਦੀ ਧੀ ਨੇ ਆਪਣੀ ਮਿਹਨਤ ਨਾਲ ਜਿੱਥੇ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ, ਉੱਥੇ ਹੀ ਸਾਨੂੰ ਵੀ ਆਸ-ਪਾਸ ਦੇ ਇਲਾਕੇ ਵਿੱਚ ਪੂਰਾ ਮਾਣ ਸਤਿਕਾਰ ਦਿਵਾਇਆ ਹੈ। ਉਸ ਦੀ ਲੜਕੀ ਜਦੋਂ ਸਰਕਾਰੀ ਬੱਸ ਚਲਾਉਂਦੀ ਸੀ ਤਾਂ ਉਸ ਨੂੰ ਪੁਲਿਸ ਵਿੱਚ ਜੇਲ੍ਹ ਵਿਭਾਗ ਦੀ ਨੌਕਰੀ ਕੈਨੇਡਾ ਦੇ ਵਿਨੀਪੈਗ ਦੇ ਸਮੁੰਦਰ ਵਿੱਚ ਮਿਲ ਗਈ ਸੀ, ਪਰੰਤੂ ਉਸ ਦਾ ਇਹ ਨੌਕਰੀ ਕਰਨ ਲਈ ਦਿਲ ਨਹੀਂ ਮੰਨਿਆ। ਤਿੰਨ ਮਹੀਨਿਆਂ ਬਾਅਦ ਫਿਰ ਉਸ ਨੂੰ ਇਹ ਨੌਕਰੀ ਪ੍ਰਾਪਤ ਹੋਈ ਅਤੇ ਉਸ ਨੇ ਆਪਣੇ ਮਾਪਿਆਂ ਨਾਲ ਸਲਾਹ ਕਰਕੇ ਇਸ ਨੌਕਰੀ ਨੂੰ ਪ੍ਰਾਪਤ ਕੀਤਾ। ਲੜਕੀ ਦੇ ਪਿਤਾ ਨੇ ਦੱਸਿਆ ਕਿ ਉਸ ਦੀ ਲੜਕੀ ਹੁਣ ਬਰੈਂਪਟਨ ਦੇ ਵਿੱਚ ਜੇਲ੍ਹ ਸੁਪਰਡੈਂਟ ਲਈ ਚੁਣੀ ਗਈ ਹੈ ਅਤੇ ਨੌਂ ਸਤੰਬਰ ਨੂੰ ਉਹ ਆਪਣਾ ਅਹੁਦਾ ਸੰਭਾਲਣ ਜਾ ਰਹੀ ਹੈ। ਜੇ ਅੱਜ ਦਾ ਸਮਾਂ ਵੇਖੀਏ ਤਾਂ ਆਪਾਂ ਕਹਿ ਸਕਦੇ ਹਾਂ ਕਿ ਕੁੜੀਆਂ ਵੀ ਕਿਸੇ ਕੰਮ ਵਿੱਚ ਮੁੰਡਿਆਂ ਨਾਲੋਂ ਘੱਟ ਨਹੀਂ। ਕੁੜੀਆਂ ਵੀ ਆਪਣੀ ਆਪਣੀ ਥਾਂ ਤੇ ਵੱਖੋ ਵੱਖ ਖੇਤਰਾਂ ਵਿੱਚ ਮੁੰਡਿਆਂ ਨਾਲੋਂ ਵੱਧ ਚੜ੍ਹ ਕੇ ਮੱਲਾਂ ਮਾਰ ਰਹੀਆਂ ਨੇ ਅਤੇ ਇਸ ਨਾਲ ਉਹ ਆਪਣੇ ਮਾਂ-ਬਾਪ, ਆਪਣੇ ਪਿੰਡ ਅਤੇ ਦੇਸ਼ ਦਾ ਨਾਮ ਵੀ ਰੌਸ਼ਨ ਕਰ ਰਹੀਆਂ ਨੇ।
ਸਾਡੀ ਭਾਣਜੀ ਸਤਵੀਰ ਕੌਰ, ਉਹ ਜੇਲ੍ਹ ਡਿਪਾਰਟਮੈਂਟ ਡਿਪਾਰਟਮੈਂਟ ਕੈਨੇਡਾ ਦੇ ਵਿੱਚ ਉਹ ਬਤੌਰ ਸਟੂਡੈਂਟ ਭਰਤੀ ਹੋਈ ਹੈ, ਜਿਹਦਾ ਅੱਜ ਸਾਨੂੰ ਹੁਣੇ ਹੁਣੇ ਆ ਕੇ ਇੱਕ ਸਰਪ੍ਰਾਈਜ਼ ਸਾਡੀ ਭੈਣ ਨੇ ਅਤੇ ਸਾਡੇ ਜੀਜਾ ਜੀ ਹਰਬੰਸ ਸਿੰਘ ਨੇ ਦਿੱਤਾ। ਅਸੀਂ ਅਚਾਨਕ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਖੁਸ਼ੀ ਤੋਂ ਬਹੁਤ ਜ਼ਿਆਦਾ, ਇੰਨੀ ਕੁ ਖੁਸ਼ੀ ਆ ਵੀ ਅਸੀਂ ਬੋਲਣਾ ਵੀ ਸਾਡੇ ਤੋਂ ਛੇਤੀ ਬੋਲਿਆ ਨਹੀਂ ਜਾ ਰਿਹਾ, ਵੀ ਅਚਾਨਕ ਸਾਨੂੰ ਵੀ ਇਹ ਜਿਹੜਾ ਹੈਗਾ ਸਰਪ੍ਰਾਈਜ਼ ਹੈ ਇਹਨਾਂ ਨੇ ਹੁਣੀ ਹੁਣੀ ਦਿੱਤਾ। ਇਹ ਤੋਂ ਪਹਿਲਾਂ ਸਾਨੂੰ ਇਹ ਵੀ ਨਹੀਂ ਸੀ ਪਤਾ ਵੀ ਉਹਨੇ ਅਪਲਾਈ ਕਰਿਆ ਜਾਂ ਟ੍ਰੇਨਿੰਗ ਕਰੀ। ਐਟ ਏ ਟਾਈਮ ਸਰਪ੍ਰਾਈਜ਼ ਆ ਜਿਹੜਾ ਸਾਨੂੰ ਹੁਣੀ ਹੁਣੀ ਦਿੱਤਾ ਇਹਨਾਂ ਨੇ।
ਮਾਣ ਮਹਿਸੂਸ ਕਰ ਰਹੇ ਹੋ?
ਪੂਰਾ ਮਾਣ ਮਹਿਸੂਸ ਕਰਦੇ ਹਾਂ। ਇੱਕ ਵਾਰੀ ਬੇਟੀ ਨੇ ਪਹਿਲਾਂ ਬੱਸ ਚਲਾਈ ਸੀ, ਸਭ ਤੋਂ ਪਹਿਲਾਂ ਜਿਹੜੀ ਡਿਊਟੀ ਕਰੀ ਉਹਨਾਂ ਨੇ, ਉਹ ਵੀ ਸਰਕਾਰੀ ਤੌਰ ਇੱਕ ਉੱਥੋਂ ਦੀ ਵੱਡੀ ਬੱਸ ਅਸੀਂ ਦੇਖਦੇ ਹੁੰਦੇ ਮੂਵੀ ਦੇ ਵਿੱਚ ਵੀ ਐਡੀ ਵੱਡੀ ਬੱਸ ਇੱਕ ਛੋਟੀ ਜਿਹੀ ਕੁੜੀ ਸਾਡੀ ਉੱਥੇ ਉਹਨਾਂ ਕੈਨੇਡਾ ਦੀਆਂ ਸੜਕਾਂ 'ਤੇ ਕਿਵੇਂ ਲਈ ਫਿਰਦੀ ਹੈ। ਪਰ ਅੱਜ ਇੰਨਾ ਮਾਣ ਮਹਿਸੂਸ ਹੋਇਆ ਵੀ ਦੋ ਸਾਲ ਉੱਥੇ ਡਿਊਟੀ ਕਰਨ ਤੋਂ ਬਾਅਦ ਬਾਅਦ ਨਾਲ ਦੀ ਨਾਲ ਉਹਨੇ ਜੇਲ੍ਹ ਡਿਪਾਰਟਮੈਂਟ ਵੀ ਜੁਆਇਨ ਕਰ ਲਿਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ ਹੈ ਜੀ, ਪਿੰਡ ਆਤਰਗੜ੍ਹ।
ਤੁਹਾਡੀ ਬੇਟੀ ਨੇ ਅਹ, ਮਤਲਬ ਕੈਨੇਡਾ ਦੇ ਵਿੱਚ ਜੇਲ੍ਹ ਸੁਪਰਡੈਂਟ ਦਾ ਜਿਹੜਾ ਅਹੁਦਾ ਸੰਭਾਲਿਆ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਜ਼ਿਆਦਾ ਵਧੀਆ ਲੱਗਦਾ ਜੀ। ਬਹੁਤ ਮਿਹਨਤ ਕਰੀ ਹੈ ਜੀ ਬੱਚੀ ਨੇ। ਦੋ ਹਜ਼ਾਰ ਅਠਾਰਾਂ ਦੇ ਤੋਂ ਲੈ ਕੇ ਜੀ ਹੁਣ ਤੱਕ ਉਹਨੇ ਕਈ ਮਹਿਕਮਿਆਂ 'ਚ ਕੰਮ ਕਰਿਆ ਤੇ ਪਿਛਲੇ ਤਿੰਨ ਕੁ ਮਹੀਨਿਆਂ ਤੋਂ ਉਹਨੇ ਜੇਲ੍ਹ ਵਿਭਾਗ ਦੇ ਵਿੱਚ ਅਪਲਾਈ ਕੀਤਾ ਜੀ, ਜਿਹੜੀ ਕਿ ਹੁਣ ਉਹਨਾਂ ਦੀ ਸੋਲਾਂ ਤਰੀਕ ਨੂੰ ਟ੍ਰੇਨਿੰਗ ਪੂਰੀ ਹੋ ਗਈ, ਨੌਂ ਸਤੰਬਰ ਨੂੰ ਡਿਊਟੀ ਜੁਆਇਨ ਕਰਨ ਜਾ ਰਹੀ ਹੈ ਬਰੈਂਪਟਨ ਵਿੱਚ।
ਹੂੰ ਜੇ ਗੱਲ ਕੀਤੀ ਜਾਵੇ ਜੇਲ੍ਹ ਸੁਪਰਡੈਂਟ ਦੀ, ਜੇਲ੍ਹ ਸੁ ਜੇਲ੍ਹ ਦਾ ਮਹਿਕਮਾ ਹੀ ਕਿਉਂ ਚੁਣਿਆ? ਕੋਈ ਘਰ ਦੇ ਵਿੱਚੋਂ ਸੀਗਾ ਕੋਈ ਜਾਂ ਕਿਵੇਂ?
ਹਾਂਜੀ, ਮੈਂ ਖੁਦ ਮੁਲਾਜ਼ਮ ਹਾਂ ਜੀ ਜੇਲ੍ਹ ਦਾ, ਤੇ ਬਾਕੀ ਉੱਥੇ ਪੋਸਟਾਂ ਨਿਕਲੀਆਂ ਹੋਈਆਂ ਸੀ ਜੇਲ੍ਹ ਮੁਲਾਜ਼ਮਾਂ ਦੀਆਂ।
ਹੂੰ ਹੂੰ
ਉਹ ਪਹਿਲਾਂ ਵੀ ਅੱਜ ਤੋਂ ਚਾਰ ਮਹੀਨੇ ਪਹਿਲਾਂ ਵੀ ਇੱਕ ਜੇਲ੍ਹ ਮੁਲਾਜ਼ਮਾਂ ਲਈ ਸਿਲੈਕਟ ਹੋਈ ਸੀ ਜੀ ਉਹ।
ਹੂੰ
ਉਹਨੇ ਮੈਨੂੰ ਜਦੋਂ ਪੁੱਛਿਆ ਵੀ ਮੈਂ ਇੱਕ ਜੀ ਜੇਲ੍ਹ ਵਾਰਡਰ ਭਰਤੀ ਹੋਣ ਲੱਗੀ ਹਾਂ, ਜੇਲ੍ਹ ਬੜੀ ਦੂਰ ਹੈ, ਦਰਿਆ 'ਚ ਹੈ, ਡੈਡੀ ਮੇਰਾ ਜੀਅ ਨਹੀਂ ਕਰਦਾ। ਮੈਂ ਕਿਹਾ ਚਲੋ ਪੁੱਤਰ ਰਹਿਣ ਦਿਓ, ਤੁਸੀਂ ਬੱਸ ਤੇ ਡਰਾਈਵਰ ਹੋ, ਵਧੀਆ ਚੱਲੀ ਜਾਂਦਾ ਤੁਹਾਡਾ ਕੰਮ, ਸਰਕਾਰੀ ਬੱਸ ਤੇ ਨੋ ਜੌਬ ਕਰ ਰਹੀ ਸੀ।
ਹੂੰ ਹੂੰ
ਉਸ ਤੋਂ ਬਾਅਦ ਜੀ ਉਹਨਾਂ ਨੇ ਦੁਬਾਰਾ ਜਦੋਂ ਅਸਿਸਟੈਂਟ ਦੀਆਂ ਪੋਸਟਾਂ ਨਿਕਲੀਆਂ, ਉਹਨਾਂ ਨੇ ਦੁਬਾਰਾ ਅਪਲਾਈ ਕਰਿਆ। ਮੈਨੂੰ ਜਦੋਂ ਉਹਨਾਂ ਨੇ ਪੁੱਛਿਆ ਵੀ ਡੈਡੀ ਇੱਦਾਂ ਕਰਕੇ ਮੈਨੂੰ ਆਫੀਸਰ ਦੀ ਨੌਕਰੀ ਮਿਲ ਰਹੀ ਹੈ, ਮੈਂ ਕਿਹਾ ਚਲੋ ਬੇਟੇ ਕਰੋ ਖੇਚਲਾ।
ਹੂੰ
ਉਹਨਾਂ ਨੇ ਬਹੁਤ ਮਿਹਨਤ ਕਰੀ ਜੀ, ਪੜ੍ਹਨ ਦੇ ਵਿੱਚ ਬਹੁਤ ਅੱਛੀ ਹੈ।
ਜੇ ਗੱਲ ਕੀਤੀ ਜਾਵੇ ਉਹਨਾਂ ਦੀ ਸਟੱਡੀ ਦੀ, ਸਟੱਡੀ ਕਿੱਥੇ ਕਿੱਥੇ ਪੜ੍ਹੇ ਹੈਗੇ ਆ?
ਸਟੱਡੀ ਜੀ ਮੈਂ ਉਸ ਟਾਈਮ, ਜਿਸ ਟਾਈਮ ਉਹਨਾਂ ਦਾ ਦੋ ਹਜ਼ਾਰ ਦੇ ਵਿੱਚ ਜਨਮ ਹੋਇਆ ਜੀ, ਸੰਗਰੂਰ ਡਿਊਟੀ ਕਰਦਾ ਸੀਗਾ। ਦੋ ਹਜ਼ਾਰ ਪੰਜ ਦੇ ਵਿੱਚ ਜੀ ਮੈਂ ਬਠਿੰਡੇ ਸੀਗਾ। ਬਠਿੰਡੇ ਸਾਡਾ ਜੀ ਪੀਪੀ ਸਕੂਲ ਹੈ ਪੰਜਾਬ ਪੁਲਿਸ ਦਾ, ਉਹਦੇ ਵਿੱਚ ਜੀ ਦੋ ਸਾਲ ਰਹੀ ਉਹ।
ਹੂੰ
ਉਸ ਤੋਂ ਬਾਅਦ ਜੀ ਦੋ ਹਜ਼ਾਰ ਅੱਠ ਦੇ ਵਿੱਚ ਮੈਂ ਪਿੰਡ ਆਤਰ ਸਿੰਘ ਵਾਲਾ ਆ ਗਿਆ, ਤਾਂ ਮੇਰੇ ਹੀ ਪਿੰਡ ਦੇ ਵਿੱਚ ਜੀ ਮੈਸਕਟ ਪਬਲਿਕ ਸਕੂਲ ਬਣਿਆ ਹੋਇਆ, ਉੱਥੇ ਲਗਾਤਾਰ ਪੜ੍ਹਦੀ ਰਹੀ ਜੀ।
ਹੂੰ ਹੂੰ
ਤੇ ਦਸਵੀਂ ਪਾਸ ਮੈਸਕਟ ਚੋਂ ਕਰਕੇ ਜੀ ਪਲੱਸ ਟੂ ਨੇ ਜੀ ਬਰਨਾਲੇ ਕਿੰਗਜ਼ ਕਾਲਜ ਦੇ ਵਿੱਚੋਂ ਮੈਡੀਕਲ ਦੇ ਵਿੱਚ ਪਾਸ ਕੀਤੀ। ਤੇ ਉਸ ਤੋਂ ਬਾਅਦ ਜੀ ਉਹਨੇ ਇੱਕ ਸਾਲ ਚੰਡੀਗੜ੍ਹ ਦੇ ਵਿੱਚ ਜੀ ਆਈਲੈਟਸ ਕੀਤੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜੀ ਉਹ ਵਿਨੀਪੈਗ ਡਿਗਰੀ ਲੈ ਕੇ ਗਈ ਸੀ।
ਜੇ ਗੱਲ ਕੀਤੀ ਜਾਵੇ, ਕਿਉਂਕਿ ਕੁੜੀਆਂ ਨੂੰ ਅਕਸਰ ਜਦੋਂ ਜਨਮ ਲੈਂਦੀਆਂ ਨੇ ਘਰਾਂ ਦੇ ਵਿੱਚ ਤਾਂ ਬੜਾ ਅ, ਵੱਖਰੇ ਜਿਹੇ ਜਿਹੇ ਲਹਿਜੇ ਨਾਲ ਦੇਖਿਆ ਜਾਂਦਾ, ਤੁਸੀਂ ਕੀ ਮਹਿਸੂਸ ਕਰਦੇ ਹੋ?
ਮੈਂ ਜੀ, ਮੇਰੇ ਤਿੰਨ ਬੇਟੀਆਂ ਨੇ, ਇੱਕ ਬੇਟਾ ਛੋਟਾ, ਤਿੰਨਾਂ ਵਾਰੀ ਹੀ ਮਠਿਆਈ ਵੰਡੀ ਹੈ ਜੀ।
ਹੂੰ ਹੂੰ
ਹਜੇ ਵੀ ਮੈਨੂੰ ਕੋਈ ਮਹਿਸੂਸ ਨਹੀਂ ਹੁੰਦਾ ਜੀ, ਮੈਨੂੰ ਬੇਟਿਆਂ ਨਾਲੋਂ ਵੀ ਜ਼ਿਆਦਾ ਲੱਗਦੀਆਂ ਨੇ।
ਹੂੰ
ਕਿਉਂ ਜੀ, ਬੇਟਾ ਤਾਂ ਹਜੇ ਦੇਖਾਂਗੇ ਕਦੋਂ ਕੀ ਕਰੂ। ਮੈਨੂੰ ਬੇਟੀ ਨੇ ਕੈਨੇਡਾ ਜਾਣ ਸਾਰ ਦਸ ਲੱਖ ਦੀ ਗੱਡੀ ਲੈ ਕੇ ਦਿੱਤੀ, ਤਰਤਾਲੀ ਲੱਖ ਦੀ ਕਵੈਰੋ ਗੱਡੀ ਉਹਨੇ ਆਪ ਦੀ ਲੈਤੀ ਜੀ।
ਹੂੰ ਹੂੰ
ਮੈਥੋਂ ਹੋਰ ਕੀ ਮੈਨੂੰ ਜੀ, ਬਹੁਤ ਜ਼ਿਆਦਾ ਮਾਣ ਹੈ ਜੀ।
ਮਾਣ ਮਹਿਸੂਸ ਕਰਦੇ ਹੋ? ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੋ?
ਦੇਸ਼ ਵਾਸੀਆਂ ਨੂੰ ਇਹੀ ਕਹੂੰਗਾ ਜੀ, ਬੇਟੀਆਂ ਨੂੰ ਕਿਸੇ ਨਾਲੋਂ ਘੱਟ ਨਾ ਸਮਝੋ। ਇਹ ਕੋਈ ਅੰਦਰ ਬਹਾਉਣ ਵਾਲੀਆਂ ਬੇਟੀਆਂ ਨਹੀਂ ਹੁੰਦੀਆਂ। ਇਹਨਾਂ ਨੂੰ ਪੜ੍ਹਾਓ ਲਿਖਾਓ, ਫੁੱਲ ਆਜ਼ਾਦੀ ਦਿਓ, ਵਧੀਆ ਸੰਸਕਾਰ ਦਿਓ, ਤਾਂ ਕਿ ਉਹ ਆਪਣੇ ਆਪ ਤੇ ਨਿਰਭਰ ਹੋ ਸਕਣ।
ਹੂੰ।